ਕਿਸ ਤਰ੍ਹਾਂ ਦੇਖਦੇ ਹੋ ਮਜੀਠੀਆ ਸਾਹਿਬ ਦੀ ਜ਼ਮਾਨਤ ਹੋ ਰਹੀ ਹੈਗੀ ਅੱਜ?
ਬਹੁਤ ਸ਼ੁਕਰਗੁਜ਼ਾਰ ਹਾਂ ਗੁਰੂ ਸਾਹਿਬ ਦੇ, ਬਹੁਤ ਚੜ੍ਹਦੀ ਕਲਾ ਹੋ ਗਈ।
ਇਹ ਸਰਕਾਰ ਭੁੱਲ ਗਈ ਸੀਗੀ ਕਿ ਉੱਪਰ ਇੱਕ ਰੱਬ ਹੈ।
ਅੱਜ ਇਹਨਾਂ ਨੇ ਫਿਰ ਲੋਂਡੀ ਪਿੱਟੀ ਸੀਗੀ, ਬਹੁਤ ਸਟ੍ਰਿਕਟ ਕੰਡੀਸ਼ਨਾਂ ਲਾਈ ਸੀਗੀ।
ਉਸ ਰੱਬ ਦਾ ਬਹੁਤ ਬਹੁਤ ਧੰਨਵਾਦ ਤੇ ਸੁਪਰੀਮ ਕੋਰਟ ਦਾ ਬਹੁਤ ਬਹੁਤ ਧੰਨਵਾਦ।
ਕਹਿੰਦੇ ਜੀ ਪੰਜਾਬ ਨਹੀਂ ਵੜਨਾ ਚਾਹੀਦਾ ਮਜੀਠਾ, ਕਹਿੰਦੇ ਜੀ ਮੁੱਛਾਂ ਨੂੰ ਤਾਂ ਨਹੀਂ ਦੇਣਾ ਚਾਹੀਦਾ।
ਅੱਜ ਸੱਚ ਦੀ ਜਿੱਤ ਹੋਈ ਹੈ।
ਤਾਂ ਜੋ ਦੋਨੋਂ ਗੱਲਾਂ ਡਿਸਮਿਸ ਹੋ ਗਈਆਂ, ਹੁਣ ਬਸ ਲੈ ਚੱਲੇ।
ਕਿਸ ਤਰ੍ਹਾਂ ਦੇਖਦੇ ਹੋ, ਵੱਡੇ ਵੱਡੇ ਦਾਅਵੇ ਕਰ ਰਹੀ ਸੀ ਸਰਕਾਰ ਵੀ ਜੇਲ੍ਹ 'ਚ ਰਹਿਣਗੇ ਮਜੀਠੀਆ ਸਾਹਿਬ?
ਤੁਹਾਡਾ ਮਹਿਬੂਬ ਲੀਡਰ ਤੁਹਾਡੇ ਕੋਲ ਥੋੜੇ ਸਾਹਮਣੇ।
ਮੈਂ ਤਾਂ ਇਹ ਕਹਿੰਦੀ ਹਾਂ, ਹੁਣ ਮੇਰੇ 540 ਕਰੋੜ ਵਾਪਸ ਕਰੋ।
ਜ਼ੀਰੋ ਕੰਡੀਸ਼ਨ ਲੱਗੀਆਂ ਜੀ, ਜੋ ਪਹਿਲੇ ਸੀਗੀਆਂ ਉਹ ਬਰਕਰਾਰ ਹੋਈਆਂ। ਇਹਨਾਂ ਨੇ 6 ਕੰਡੀਸ਼ਨਾਂ ਮੰਗੀ ਸੀਗੀਆਂ, ਉਹ ਡਿਸਮਿਸ ਹੋ ਗਈਆਂ,
ਜਿਹੜੇ ਤੁਸੀਂ ਕਿਹਾ ਸੀ ਨਾ ਅਸੀਂ ਸਾਡੇ 540 ਕਰੋੜ ਨੇ, 1000 ਏਕੜ ਜ਼ਮੀਨ ਹੈ, ਉਹ ਹੁਣ ਦਿਖਾਓ ਸਾਨੂੰ,
ਉਹ ਡਿਸਮਿਸ ਹੋ ਗਈਆਂ ਜੀ ਸਾਰੀਆਂ। ਉਹਨਾਂ ਨੇ ਕੰਡੀਸ਼ਨ ਲਾਈ, ਕੰਡੀਸ਼ਨ
ਮੈਮ, ਬਾਬਾ ਗੁਰਵਿੰਦਰ ਸਿੰਘ
ਵਾਪਸ ਕਰੋ।
ਮੰਗੀ ਕਿ ਪੰਜਾਬ ਨਹੀਂ ਵੜਨਾ ਚਾਹੀਦਾ ਮਜੀਠਾ, ਉਹ ਡਿਸਮਿਸ ਹੋ ਗਈ।
ਢਿੱਲੋਂ ਜੀ ਦੀ ਕੱਲ ਫੇਰੀ ਹੋਈ ਸੀਗੀ ਤੇ ਉਸ ਦੇ ਉੱਪਰ ਵੀ ਅੱਜ ਸੀਐਮ ਦੇ ਦੁਆਰਾ ਤੰਜ ਕੱਸਿਆ ਗਿਆ ਜੀ, ਕੀ ਕਹਿਣਾ ਚਾਹੋਗੇ?
ਕਹਿੰਦੇ ਮੁੱਛਾਂ ਨੂੰ ਤਾਂ ਨਹੀਂ ਦੇਣਾ ਚਾਹੀਦਾ, ਉਹ ਕੰਡੀਸ਼ਨ ਡਿਸਮਿਸ ਹੋਈ।
ਇਹ ਸ਼ੋਭਦੀ ਹੈ ਗੱਲ?
ਤੁਹਾਡੇ ਮਹਿਬੂਬ ਲੀਡਰ ਹੁਣ ਤੁਹਾਡੇ ਕੋਲ ਅੱਧੇ ਘੰਟੇ ਤੱਕ ਬਾਹਰ ਹੋਣਗੇ।
ਤੁਸੀਂ ਕਿਹੜੀ ਕੁਰਸੀ ਤੇ ਬੈਠੇ ਹੋ? ਇਹ ਗੱਲ ਸ਼ੋਭਦੀ ਹੈ ਉਹਨਾਂ ਨੂੰ?
ਤੇ ਅੱਜ ਵੀ ਵਰਕਰਾਂ ਨੂੰ ਪਿੱਛੇ ਰੋਕਿਆ ਗਿਆ ਜੀ।
ਜਿੰਨਾ ਧੱਕਾ ਕਰਨਾ ਸੀ ਇਹਨਾਂ ਨੇ ਕਰ ਲਿਆ, ਜਿੱਤ ਸੱਚ ਦੀ ਹੋਈ ਹੈ।
Thank you.
ਕਿਸ ਤਰ੍ਹਾਂ ਦੇਖਦੇ ਹੋ ਮਜੀਠੀਆ ਸਾਹਿਬ ਦੀ ਜ਼ਮਾਨਤ ਹੋ ਰਹੀ ਹੈਗੀ ਅੱਜ?
ਬਹੁਤ ਸ਼ੁਕਰਗੁਜ਼ਾਰ ਹਾਂ ਗੁਰੂ ਸਾਹਿਬ ਦੇ, ਬਹੁਤ ਚੜ੍ਹਦੀ ਕਲਾ ਹੋ ਗਈ।
ਇਹ ਸਰਕਾਰ ਭੁੱਲ ਗਈ ਸੀਗੀ ਕਿ ਉੱਪਰ ਇੱਕ ਰੱਬ ਹੈ।
ਅੱਜ ਇਹਨਾਂ ਨੇ ਫਿਰ ਲੋਂਡੀ ਪਿੱਟੀ ਸੀਗੀ, ਬਹੁਤ ਸਟ੍ਰਿਕਟ ਕੰਡੀਸ਼ਨਾਂ ਲਾਈ ਸੀਗੀ।
ਉਸ ਰੱਬ ਦਾ ਬਹੁਤ ਬਹੁਤ ਧੰਨਵਾਦ ਤੇ ਸੁਪਰੀਮ ਕੋਰਟ ਦਾ ਬਹੁਤ ਬਹੁਤ ਧੰਨਵਾਦ।
ਕਹਿੰਦੇ ਜੀ ਪੰਜਾਬ ਨਹੀਂ ਵੜਨਾ ਚਾਹੀਦਾ ਮਜੀਠਾ, ਕਹਿੰਦੇ ਜੀ ਮੁੱਛਾਂ ਨੂੰ ਤਾਂ ਨਹੀਂ ਦੇਣਾ ਚਾਹੀਦਾ।
ਅੱਜ ਸੱਚ ਦੀ ਜਿੱਤ ਹੋਈ ਹੈ।
ਤਾਂ ਜੋ ਦੋਨੋਂ ਗੱਲਾਂ ਡਿਸਮਿਸ ਹੋ ਗਈਆਂ, ਹੁਣ ਬਸ ਲੈ ਚੱਲੇ।
ਕਿਸ ਤਰ੍ਹਾਂ ਦੇਖਦੇ ਹੋ, ਵੱਡੇ ਵੱਡੇ ਦਾਅਵੇ ਕਰ ਰਹੀ ਸੀ ਸਰਕਾਰ ਵੀ ਜੇਲ੍ਹ 'ਚ ਰਹਿਣਗੇ ਮਜੀਠੀਆ ਸਾਹਿਬ?
ਤੁਹਾਡਾ ਮਹਿਬੂਬ ਲੀਡਰ ਤੁਹਾਡੇ ਕੋਲ ਥੋੜੇ ਸਾਹਮਣੇ।
ਮੈਂ ਤਾਂ ਇਹ ਕਹਿੰਦੀ ਹਾਂ, ਹੁਣ ਮੇਰੇ 540 ਕਰੋੜ ਵਾਪਸ ਕਰੋ।
ਜ਼ੀਰੋ ਕੰਡੀਸ਼ਨ ਲੱਗੀਆਂ ਜੀ, ਜੋ ਪਹਿਲੇ ਸੀਗੀਆਂ ਉਹ ਬਰਕਰਾਰ ਹੋਈਆਂ। ਇਹਨਾਂ ਨੇ 6 ਕੰਡੀਸ਼ਨਾਂ ਮੰਗੀ ਸੀਗੀਆਂ, ਉਹ ਡਿਸਮਿਸ ਹੋ ਗਈਆਂ,
ਜਿਹੜੇ ਤੁਸੀਂ ਕਿਹਾ ਸੀ ਨਾ ਅਸੀਂ ਸਾਡੇ 540 ਕਰੋੜ ਨੇ, 1000 ਏਕੜ ਜ਼ਮੀਨ ਹੈ, ਉਹ ਹੁਣ ਦਿਖਾਓ ਸਾਨੂੰ,
ਉਹ ਡਿਸਮਿਸ ਹੋ ਗਈਆਂ ਜੀ ਸਾਰੀਆਂ। ਉਹਨਾਂ ਨੇ ਕੰਡੀਸ਼ਨ ਲਾਈ, ਕੰਡੀਸ਼ਨ
ਮੈਮ, ਬਾਬਾ ਗੁਰਵਿੰਦਰ ਸਿੰਘ
ਵਾਪਸ ਕਰੋ।
ਮੰਗੀ ਕਿ ਪੰਜਾਬ ਨਹੀਂ ਵੜਨਾ ਚਾਹੀਦਾ ਮਜੀਠਾ, ਉਹ ਡਿਸਮਿਸ ਹੋ ਗਈ।
ਢਿੱਲੋਂ ਜੀ ਦੀ ਕੱਲ ਫੇਰੀ ਹੋਈ ਸੀਗੀ ਤੇ ਉਸ ਦੇ ਉੱਪਰ ਵੀ ਅੱਜ ਸੀਐਮ ਦੇ ਦੁਆਰਾ ਤੰਜ ਕੱਸਿਆ ਗਿਆ ਜੀ, ਕੀ ਕਹਿਣਾ ਚਾਹੋਗੇ?
ਕਹਿੰਦੇ ਮੁੱਛਾਂ ਨੂੰ ਤਾਂ ਨਹੀਂ ਦੇਣਾ ਚਾਹੀਦਾ, ਉਹ ਕੰਡੀਸ਼ਨ ਡਿਸਮਿਸ ਹੋਈ।
ਇਹ ਸ਼ੋਭਦੀ ਹੈ ਗੱਲ?
ਤੁਹਾਡੇ ਮਹਿਬੂਬ ਲੀਡਰ ਹੁਣ ਤੁਹਾਡੇ ਕੋਲ ਅੱਧੇ ਘੰਟੇ ਤੱਕ ਬਾਹਰ ਹੋਣਗੇ।
ਤੁਸੀਂ ਕਿਹੜੀ ਕੁਰਸੀ ਤੇ ਬੈਠੇ ਹੋ? ਇਹ ਗੱਲ ਸ਼ੋਭਦੀ ਹੈ ਉਹਨਾਂ ਨੂੰ?
ਤੇ ਅੱਜ ਵੀ ਵਰਕਰਾਂ ਨੂੰ ਪਿੱਛੇ ਰੋਕਿਆ ਗਿਆ ਜੀ।
ਜਿੰਨਾ ਧੱਕਾ ਕਰਨਾ ਸੀ ਇਹਨਾਂ ਨੇ ਕਰ ਲਿਆ, ਜਿੱਤ ਸੱਚ ਦੀ ਹੋਈ ਹੈ।
Thank you.